ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਬਹੁਤ ਸਾਰੀਆਂ ਭੈਣਾਂ ਦੇ ਫੋਨ ਆਉਂਦੇ ਆ, ਕਮੈਂਟ ਆਉਂਦੇ ਆ ਹਨਾ, ਬਈ ਹਿੱਪ ਦੇ ਹਿਸਾਬ ਦੇ ਨਾਲ ਅਸੀਂ ਕਿੰਨਾ ਪਲਾਜੋ ਰੱਖੀਏ, ਕਿੰਨੀ ਝੋਲੀ ਪਾਈਏ, ਪੱਟ ਦੀ ਲੂਜਿੰਗ ਕਿੰਨੀ ਪਾਈਏ ਹਨਾ। ਤਾਂ ਉਦੋਂ ਫਿਰ ਮੈਨੂੰ ਬਹੁਤ ਔਖਾ ਲੱਗਦਾ ਵੀ ਤੁਹਾਨੂੰ ਦੱਸਣਾ ਵੀ ਕਿਵੇਂ ਦੱਸਾਂ ਹਨਾ, ਵੀ ਕਿਉਂਕਿ ਤੁਹਾਡੀ ਪਰੇਸ਼ਾਨੀ ਮੇਰੀ ਪਰੇਸ਼ਾਨੀ ਹੁੰਦੀ ਹੈ ਵੀ ਜਦੋਂ ਤੁਹਾਨੂੰ ਕੋਈ ਚੀਜ਼ ਕੱਟਣ ਵੇਲੇ ਦਿੱਕਤ ਆਉਂਦੀ ਹੈ ਹਨਾ, ਤਾਂ ਉਹ ਚੀਜ਼ਾਂ ਮੈਨੂੰ ਆਉਂਦੀਆਂ। ਫਿਰ ਮੈਂ ਸੋਚਿਆ ਵੀ ਇੱਕ ਵੀਡੀਓ ਬਣਾਈ ਜਾਵੇ ਦੁਬਾਰੇ ਵੀ ਨਾਪ ਪਲਾਜੋ ਦਾ ਕਿਵੇਂ ਲੈਣਾ, ਪੂਰੀ ਲਾਸਟਿਕ ਵਾਲੇ ਪਲਾਜੋ ਦਾ ਕਿਵੇਂ ਨਾਪ ਲੈਣਾ ਹਨਾ, ਅੱਧੀ ਬੈਲਟ ਅੱਧੀ ਲਾਸਟਿਕ ਵਾਲੇ ਪਲਾਜੋ ਦਾ ਨਾਪ ਕਿਵੇਂ ਲੈਣਾ। ਸਭ ਤੋਂ ਪਹਿਲਾਂ ਤਾਂ ਜ਼ਰੂਰੀ ਗੱਲ ਇਹ ਹੈ, ਜਿਹੜੀਆਂ ਭੈਣਾਂ ਅੱਧੀ ਲਾਸਟਿਕ ਤੇ ਅੱਧਾ ਜਿਹੜਾ ਬੈਲਟ ਵਾਲਾ ਪਜਾਮਾ ਬਣਾਉਣੇ ਤੁਸੀਂ, ਉਹ ਨਾ ਇੱਕ 1.5 ਮੀਟਰ ਚੌੜੀ ਇਲਾਸਟਿਕ ਆਉਂਦੀ ਹੈ ਭੈਣੋ, ਉਹ ਪਾਇਆ ਕਰੋ। ਜੇ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਉਹਦੀ ਸਵਾ ਇੰਚੀ, 1.5 ਇੰਚੀ ਕਹਿੰਦੇ, 1.5 ਇੰਚੀ, ਕਿਉਂਕਿ ਪਤਾ ਕੀ ਹੈ, ਜ਼ਿਆਦਾ ਕੰਮ ਜਿਹੜਾ ਆਪਣਾ ਉਹ ਅੰਮ੍ਰਿਤਪਾਲ ਕੌਰ ਹੀ ਸੰਭਾਲਦੇ ਆ। ਮੇਰਾ ਕੰਮ ਤੁਹਾਨੂੰ ਪਤਾ ਵੀ ਨਾ ਹੀ ਤਾਂ ਮੈਂ ਬੱਚੇ ਸਕੂਲ ਛੱਡ ਕੇ ਆਉਣੇ ਆ, ਨਾ ਹੀ ਬੱਚਿਆਂ ਨੂੰ ਮੈਂ ਸਕੂਲ ਦੇ ਵਿੱਚ ਇਹ ਪਤਾ ਹੁੰਦਾ ਵੀ ਕਿੰਨਵੀਂ ਚ ਪੜ੍ਹਦੇ ਆ, ਕਿਉਂਕਿ ਆਪਣਾ ਕੰਮ ਦੁਕਾਨ ਤੇ ਬਹੁਤ ਜ਼ਿਆਦਾ ਹੁੰਦਾ। ਮੈਂ ਸੱਚਾਈ ਦੇ ਵਿੱਚ ਤੁਹਾਨੂੰ ਦੱਸਦਾ ਗਾ, ਮੈਂ ਉਹਨੂੰ ਦੱਸਿਆ ਹੋਇਆ, ਜਾਂ ਮੇਰੇ ਫਾਦਰ ਸਾਹਿਬ ਆ ਉਹ ਦੂਸਰੇ ਪਾਸੇ ਰਹਿੰਦੇ ਆ, ਉਹ ਸਾਂਭਦੇ ਇਹ ਕੰਮ ਨੂੰ ਹਨਾ, ਵੀ ਜੋ ਵੀ ਸੌਦਾ ਪੱਤਾ ਜਿੰਨਾ ਵੀ ਘਰ ਦਾ ਹੁੰਦਾ ਆਪਣਾ ਉਹ ਇਹੀ ਸਾਂਭਦੇ, ਤਾਂ ਕਰਕੇ ਦੁਕਾਨ ਦਾ ਕੰਮ ਲੋਟ ਆਉਂਦਾ, ਨਹੀਂ ਤਾਂ ਉਲਝ ਜਾਂਦਾ ਕੰਮ। ਜਿੰਨਾ ਵੀ ਸਮਾਨ ਮੰਗਾਉਣਾ ਇਹਨਾਂ ਨੂੰ ਮੈਂ ਦੱਸਿਆ ਹੋਇਆ ਵੀ ਤੁਸੀਂ ਪਰਚੀ WhatsApp ਕਰ ਦੇਣੀ ਸਮਾਨ ਇਹਨਾਂ ਨੂੰ। ਉਹ ਆਪਣਾ ਜਿਹੜਾ ਸਮਾਨ ਆ ਉਹ ਕੋਟਕਪੂਰਾ ਸ਼ਹਿਰ ਆ, ਉੱਥੋਂ ਆਉਂਦਾ ਗਾ ਜਿਹੜਾ ਟੇਲਰ ਮਟੀਰੀਅਲ ਆਪਣਾ ਪੂਰਾ ਵਧੀਆ ਵਾਲਾ। ਜਿੰਨਾ ਵੀ ਇਕੱਠਾ ਬਿੱਲ ਹੁੰਦਾ ਉਹਨਾਂ ਨੂੰ ਇਹ ਆਪ ਹੀ ਪੇ ਕਰਦੇ ਆ, ਠੀਕ ਆ। ਜਿੰਨਾ ਸਮਾਨ ਵਗੈਰਾ ਹੁੰਦਾ ਉਹ ਵੀ ਤੁਸੀਂ ਜੇ ਕਿਸੇ ਨੇ ਪੁੱਛਣਾ ਵੀ ਕਿੰਨੀ ਲਾਸਟਿਕ ਪਊਗੀ, ਜੇ ਨਿੱਕੇ ਮੋਟੇ ਕੰਮ ਹੁੰਦੇ ਤੁਸੀਂ ਇਹਨਾਂ ਦੇ ਫੋਨ ਤੇ ਫੋਨ ਲਾਇਆ ਕਰੋ। ਇੱਕ ਤਾਂ ਦਿਨੇ ਕੋਸ਼ਿਸ਼ ਕਰਿਆ ਕਰੋ ਫੋਨ ਘੱਟ ਤੋਂ ਘੱਟ ਲਾਇਆ ਜਾਵੇ, ਬੋਲ ਕੇ WhatsApp ਤੇ ਵੱਧ ਭੇਜਿਆ ਕਰੋ ਵੀ ਬਾਈ ਆਹ ਚੀਜ਼ ਕਿਵੇਂ ਆ, ਆਹ ਚੀਜ਼ ਕਿਵੇਂ ਆ। ਜਿਹੜੀਆਂ ਭੈਣਾਂ ਨੂੰ ਮੋਢਾ ਪਾਉਣ ਦੇ ਵਿੱਚ ਦਿੱਕਤ ਆਉਂਦੀ ਆ, ਉਹਨਾਂ ਵਾਸਤੇ ਮੈਂ ਸਾਰਿਆਂ ਨੂੰ ਇੱਕੋ ਹੀ ਦੱਸਦਾ ਵੀ ਜਦੋਂ ਤੁਸੀਂ 17 ਇੰਚ ਤੋਂ ਛਾਤੀ ਉੱਪਰ ਨੂੰ ਚਲੀ ਜਾਂਦੀ ਹੈ ਨਾ, ਵੀ 18, 19, 20, 21, 22, 23, 24, ਮੰਨ ਕੇ ਚਲੋ ਛਾਤੀ 24 ਚਲੀ ਗਈ ਉੱਪਰੋਂ, ਤੀਰਾ ਤੁਹਾਡਾ 14 ਰਹਿ ਜਾਂਦਾ ਗਾ, ਯਾਨੀ ਕਿ 7 ਇੰਚ, ਤਾਂ ਤੁਸੀਂ 6 ਇੰਚ ਤੋਂ ਵੱਧ ਥੱਲੇ ਨੂੰ ਨਹੀਂ ਪਾਉਣਾ ਮੋਢਾ। ਜੇ ਮੋਢਾ ਤੁਸੀਂ 6.5 ਵੀ ਪਾਓਗੇ ਤਾਂ ਮੋਢਾ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਉਹਦੇ ਨਾਲ, ਠੀਕ ਆ। ਲਿਖ ਕੇ ਰੱਖ ਲਓ, ਠੀਕ ਆ। ਨਹੀਂ ਤਾਂ ਤੁਸੀਂ ਕਿਉਂ ਜਦੋਂ ਤੁਸੀਂ ਸੂਟ ਕੱਟਣ ਲੱਗਦੇ ਹੋ ਉਦੋਂ ਮੈਂ ਬਿਜੀ ਹੁੰਦਾ, ਫਿਰ ਤੁਹਾਡਾ ਮੂਡ ਖਰਾਬ ਹੁੰਦਾ, ਮੈਨੂੰ ਪਤਾ ਗੁੱਸਾ ਵੀ ਆਉਂਦਾ ਹੋਊ ਵੀ ਬਾਈ ਫੋਨ ਨਹੀਂ ਚੱਕਦਾ ਜਾਣ ਬੁੱਝ ਕੇ ਨਾ। ਉਦੋਂ ਮੈਂ ਕਈ ਵਾਰੀ ਕਿਸੇ ਕੰਮ 'ਚ ਹੁੰਦਾ ਜਾਂ ਕੋਈ ਮੇਰਾ ਨਾਲ ਪ੍ਰਾਪਰਟੀ ਦਾ ਕੰਮ, ਮੈਂ ਉਧਰ ਗਿਆ ਹੁੰਦਾ। ਤੁਸੀਂ ਲਿਖ ਕੇ ਰੱਖ ਲਓ, ਜਦੋਂ ਆਪਣੀ ਛਾਤੀ 17 ਤੋਂ ਉੱਪਰ ਚਲੀ ਜਾਂਦੀ ਹੈ ਭੈਣੋ, 18, 19, 20, 21, 22, 23, 24, 25, 26 ਤੱਕ ਵੀ ਆਪਣੇ ਕੋਲ ਨਾਪ ਆਉਂਦੇ ਰਹਿੰਦੇ ਆ ਨਾ, ਤਾਂ ਤੁਸੀਂ 6 ਇੰਚ ਤੋਂ ਵੱਧ ਮੋਢਾ ਨਹੀਂ ਪਾਉਣਾ। ਤੇ ਜਿਹੜੀਆਂ ਭੈਣਾਂ ਦਾ ਗਲਾ ਪਿੱਛੇ ਨੂੰ ਜਾਂਦਾ, ਉਹ ਤੁਸੀਂ ਪਹਿਲਾਂ ਹੀ ਅੱਧਾ ਪੌਣਾ ਇੰਚ ਬੈਕ ਵਧਾ ਕੇ ਰੱਖਿਆ ਕਰੋ, ਤਾਂ ਕਿ ਤੁਹਾਡਾ ਸੂਟ ਆ ਜਿਹੜਾ ਉਹ ਪਿੱਛੇ ਨੂੰ ਨਾ ਜਾਵੇ। ਤੇ ਹੁਣੀ ਮੈਨੂੰ ਇੱਕ ਭੈਣ ਦਾ ਮੈਸੇਜ ਆਇਆ ਸੀ, ਉਹਨਾਂ ਨੇ ਮੈਨੂੰ ਸਿਲਾਈ ਨਾ ਆਹ ਮਾਰ ਕੇ ਦਿਖਾਈ ਸਾਈਡ ਵਾਲੀ, ਵੀ ਬਾਈ ਜਿਹੜੀ ਬਾਅਦ ਘਾਟ ਆ ਉਹ ਉੱਪਰ ਕੱਢ ਕੇ ਕੱਟਾਂ ਕਿ ਥੱਲੇ ਨੂੰ ਕੱਢਾਂ, ਉਹਨੂੰ ਉੱਪਰ ਹੀ ਕੱਢਣਾ ਹੁੰਦਾ ਭੈਣੋ, ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਪਲੋਈਆਂ ਤੇ। ਮੈਂ ਸਵੇਰੇ ਵੀ ਤੁਹਾਨੂੰ ਸਪਰੇਅ ਵਾਲਾ ਦਿਖਾਇਆ ਸੀ, ਦੁਬਾਰੇ ਦਿਖਾਓ ਮੈਨੂੰ ਉਹ ਇੱਥੇ ਜੇ ਤੁਹਾਡੇ ਕੋਲ ਪੰਪ ਹੈ ਕਿ ਉੱਧਰ ਲੈ ਗਏ। ਜਿਹੜਾ ਆਪਣਾ ਪ੍ਰੈਸ਼ਰ ਵਾਲਾ ਆਪਾਂ ਕੌਲੀਨ ਨਹੀਂ ਆਉਂਦਾ, ਉਹ ਚੀਜ਼ ਬਾਜ਼ਾਰ 'ਚ ਤੁਹਾਨੂੰ ਮਿਲ ਜੂ, 20-30 ਰੁਪਏ ਚੀਜ਼ ਆ। ਉਹਦੇ ਵਿੱਚ ਪਾਣੀ ਪਾ ਕੇ, ਟੂਟੀ ਦਾ ਪਾਣੀ ਵਧੀਆ ਵਾਲਾ ਪਾ ਕੇ, ਉਹ ਸਾਰੇ ਤੇ ਪ੍ਰੈਸ਼ਰ ਮਾਰ ਕੇ ਫਿਰ ਪ੍ਰੈਸ ਮਾਰਿਆ ਕਰੋ, ਫਿਰ ਪਲੋਈਆਂ ਜਿਹੜੀਆਂ ਚੰਗੀ ਤਰ੍ਹਾਂ ਬੈਠ ਜਾਂਦੀਆਂ। ਫਿਰ ਫਿਟਿੰਗ ਦਾ ਨਿਸ਼ਾਨ ਲਾਉਣਾ ਤਾਂ ਕਿ ਸੂਤ ਭਰ ਵੀ ਫਿਟਿੰਗ ਦਾ ਫਰਕ ਨਾ ਰਵੇ, ਠੀਕ ਆ। ਤੇ ਤਾਂ ਵਾਲੇ ਪਾਸੇ ਕੱਢ ਕੇ ਉਹਨੂੰ ਸ਼ੇਪ ਦੇ ਨਾਲ ਹੀ ਮਿਲਾ ਦੇਣਾ ਹੁੰਦਾ ਬੈਕ ਪੱਲੇ ਨੂੰ ਕਟਿੰਗ ਕਰਕੇ। ਸਭ ਤੋਂ ਜ਼ਰੂਰੀ ਚੀਜ਼ ਆ ਵੀ ਪ੍ਰੈਸ ਮਾਰ ਕੇ ਪਲੋਈਆਂ ਤੇ ਫਿਰ ਫਿਟਿੰਗ ਦਾ ਨਿਸ਼ਾਨ ਲਾਉਣਾ ਗਾ, ਠੀਕ ਆ। ਤੇ ਰਹੀ ਗੱਲ ਨਾਪ, ਮੈਂ ਤੁਹਾਨੂੰ ਅੱਜ ਲੈ ਕੇ ਦਿਖਾਊਂਗਾ ਵੀ ਪਲਾਜੋ ਦਾ ਨਾਪ ਤੁਸੀਂ ਲੈਣਾ ਕਿਵੇਂ ਆ। ਜਿਹੜੀਆਂ ਭੈਣਾਂ ਨੇ ਹਜੇ ਤੱਕ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਨਹੀਂ ਕਰਾਇਆ, ਉਹ ਭੈਣ ਬਣ ਕੇ ਨਾ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਕਰਵਾ ਲਓ, ਤਾਂ ਕਿ ਤੁਹਾਡੇ ਤੋਂ ਕੋਈ ਵੀਡੀਓ ਮਿਸ ਨਾ ਹੋਵੇ। ਜਦੋਂ ਮੈਂ ਵੀਡੀਓ ਪਾਉਣਾਗਾ, ਬੱਚੇ ਵੀ ਗੇਮਾਂ ਤੁਹਾਨੂੰ ਪਤਾ ਚੱਕ ਦਿੰਦੇ ਫੱਟੇ ਹਨਾ, ਉਹ ਗੇਮਾਂ ਕਰੀ ਜਾਂਦੇ, ਚੈਨਲ ਨਵੇਂ ਨਵੇਂ ਕਰੀ ਜਾਂਦੇ, ਆਪਣਾ ਚੈਨਲ ਪਿੱਛੇ ਚਲਾ ਜਾਂਦਾ, ਫਿਰ ਤੁਹਾਡੇ ਕੋਲ ਵੀਡੀਓ ਆਉਂਦੀ ਨਹੀਂ, ਉਹ ਕਿੰਨੇ ਦਿਨ ਪਤਾ ਨਹੀਂ ਲੱਗਦਾ। ਵੀਡੀਓ ਮੇਰਾ ਕੀ ਆਖਣਾ, ਕਿਸੇ ਦਿਨ ਕੋਈ ਬਿਮਾਰ ਹੋਵਾਂ, ਵੈਸੇ ਮੈਂ ਮਹਾਰਾਜ ਦੀ ਕਿਰਪਾ ਨਾਲ ਬਿਮਾਰ ਤਾਂ ਕਦੇ ਹੋਇਆ ਹੀ ਨਹੀਂਗਾ ਹਨਾ, ਵੈਸੇ ਕਈ ਵਾਰੀ ਟਾਈਮ ਨਹੀਂ ਲੱਗਦਾ, ਉਹਦੇ ਵੀਡੀਓ ਮਿਸ ਹੋ ਸਕਦੀ ਹੈ, ਇੱਕ ਦਿਨ ਕੋਈ ਹੋਈ ਹੋਵੇ। ਨਹੀਂ, ਮੈਂ ਇੱਕ ਦੋ ਵੀਡੀਓ ਰੋਜ਼ਾਨਾ ਅਪਲੋਡ ਕਰਦਾ ਰਹਿੰਦਾ ਦੋਨੇ ਚੈਨਲਾਂ ਤੇ। ਜੇ ਕਿਸੇ ਭੈਣ ਕੋਲੇ ਮੇਰੇ ਚੈਨਲ ਦਾ ਲਿੰਕ ਹੈ ਨਹੀਂ ਜਾਂ ਅੰਮ੍ਰਿਤਪਾਲ ਕੌਰ ਵਾਲੇ ਲਿੰਕ ਹੈ ਨਹੀਂ ਚੈਨਲ ਦਾ, ਤਾਂ ਉਹ ਵੀ ਮੈਥੋਂ ਲਿੰਕ ਮੰਗ ਲਿਆ ਕਰੋ। ਸਵਾਲ ਜਵਾਬ ਵੱਧ ਕਰਿਆ ਕਰੋ, ਬੋਲ ਕੇ ਕੋਸ਼ਿਸ਼ ਕਰਿਆ ਕਰੋ, ਵੱਧ ਭੇਜਿਆ ਕਰੋ। ਤੇ YouTube ਦੇ ਚੈਨਲ ਦੇ ਵਿੱਚ ਕਮੈਂਟ ਥੋੜੇ ਵੱਧ ਕਰਿਆ ਕਰੋ। ਜਿਹੜੀਆਂ ਭੈਣਾਂ ਨਹੀਂ ਕਰਨੇ ਆਉਂਦੇ ਕਮੈਂਟ, ਉਹ ਬੱਚਿਆਂ ਨੂੰ ਕਹਿ ਕੇ ਕਰਵਾਇਆ ਕਰੋ, ਕੋਈ ਨਾ ਕੋਈ ਲਾਲਚ ਦੇ ਕੇ ਹਨਾ, ਉਹਦੇ ਨਾਲ ਚੈਨਲ ਆਪਣਾ ਗਰੋਥ ਕਰੂਗਾ। ਪੰਜਾਬੀ ਦੇ ਵਿੱਚ ਚੈਨਲ ਮੈਂ ਵੇਖਦਾ ਰਹਿੰਦਾ, ਬਹੁਤ ਹੀ ਘੱਟ ਆ, ਜੇ ਹੈਗਾ ਵੀ ਆ ਤਾਂ ਉਹ ਪੂਰੀ ਗੱਲਬਾਤ ਨਹੀਂ ਸੁਣਦਾਗਾ। ਗੱਲਾਂ ਤੁਹਾਡੇ ਨਾਲ ਕਾਫੀ ਕਰਨੀਆਂ ਹੁੰਦੀਆਂ, ਮੈਂ ਲਿਖਣੀਆਂ ਭੁੱਲ ਗਿਆ ਵੀ ਤੁਹਾਨੂੰ ਮੈਂ ਦੱਸਾਂ ਹਨਾ। ਹੁਣ ਵੀ ਮੇਰੇ ਕੋਈ ਦਿਮਾਗ ਦੇ ਵਿੱਚ ਗੱਲ ਆ ਰਹੀ ਸੀ, ਫਿਰ ਮੈਂ ਭੁੱਲ ਗਿਆ। ਤਾਂ ਹੁਣ ਆਪਾਂ ਨਾਪ ਤੁਹਾਨੂੰ ਮੈਂ ਲੈ ਕੇ ਦਿਖਾਊਂ ਵੀ ਪਲਾਜੋ ਦਾ ਨਾਪ ਲੈਣਾ ਕਿਵੇਂ ਆ, ਕਿਉਂਕਿ ਕਈ ਭੈਣਾਂ ਪੁੱਛਦੀਆਂ ਵੀ ਹਿੱਪ ਇੰਨੀ ਆ, ਇਹਨੂੰ ਆਪਾਂ ਕਿੰਨਾ ਪੱਟ ਪਾਈਏ। ਤਾਂ ਅੱਜ ਮੈਂ ਸੋਚਿਆ ਵੀ ਆਪਾਂ ਨਾ ਵੀਡੀਓ ਬਣਾਈ ਜਾਵੇ ਵੀ ਆਪਾਂ ਨਾਪ ਕਿਵੇਂ ਲੈਣਾਗਾ। ਤਾਂ ਆਜੋ ਮੈਂ ਤੁਹਾਨੂੰ ਨਾਪ ਲੈਣ ਬਾਰੇ ਦੱਸੂਗਾ ਵੀ ਆਪਾਂ ਨੇ ਨਾਪ ਲੈਣਾ ਕਿਵੇਂ ਆ। ਇੱਧਰ ਹੀ ਲਿਓ ਕਾਕੇ ਕੈਮਰਾ ਨਾ, ਹਾਂ ਤੁਸੀਂ ਇੱਧਰ ਆਓ, ਮੈਂ ਤੁਹਾਨੂੰ ਅੰਮ੍ਰਿਤਪਾਲ ਕੌਰ ਦਾ ਹੀ ਨਾਪ ਨਾ ਲੈ ਕੇ ਦਿਖਾਊਂ ਵੀ ਨਾਪ ਆਪਾਂ ਨੇ ਲੈਣਾ ਕਿਵੇਂ ਆ। ਤੁਸੀਂ ਪੁੱਛ ਲਿਆ ਕਰੋ ਵੀ ਤੁਹਾਨੂੰ ਪਲਾਜੋ ਜਿਹੜਾ ਉਹ ਪੂਰਾ ਸਹੀ ਪਜਾਮਾ ਪਾਇਆ ਹੋਇਆ ਕਿ ਜਿਵੇਂ ਇਹਨਾਂ ਦੇ ਪਾਇਆ ਹੋਇਆ ਥੋੜਾ ਜਿਹਾ ਸ਼ਾਰਟ ਚਾਹੀਦਾ। ਸਭ ਤੋਂ ਪਹਿਲਾਂ ਆਪਾਂ ਨੇ ਇਹ ਚੀਜ਼ ਪੁੱਛਣੀ ਹੈ ਕਸਟਮਰ ਨੂੰ ਜਦੋਂ ਤੁਹਾਡੇ ਕੋਲੇ ਆਉਂਦਾ। ਜੇ ਸਲਵਾਰ ਦਾ ਹੀ ਨਾਪ ਆਉਂਦਾ, ਫਿਰ ਜਿੰਨੀ ਸਲਵਾਰ ਨੀਵੀਂ ਹੈਗੀ ਓਨਾ ਬਣਾ ਦਿਆ ਕਰੋ। ਦੋਨੇ ਪੈਰ ਜੋੜ ਲੈਣੇ ਆ, ਠੀਕ ਆ। ਜਿੱਥੇ ਉਹਨੂੰ ਪੁੱਛੋ ਵੀ ਤੁਸੀਂ ਜਿੱਥੇ ਬੰਨਣਾ, ਪੈਂਟ ਬੰਨ੍ਹਦੇ ਹੋ ਜਿੱਥੇ, ਉਸ ਥਾਂ ਤੇ ਲਾ ਲਓ, ਬਿਲਕੁਲ ਸਿੱਧੇ ਖੜੋ, ਹਾਂ ਐ ਪੈਰ ਜੋੜ ਕੇ ਨਾ ਕੋਸ਼ਿਸ਼ ਕਰਿਆ ਕਰੋ, ਚੱਪਲਾਂ ਲਵਾ ਦਿਆ ਕਰੋ, ਚੱਪਲਾਂ ਲਾ ਦਿਓ। ਜਦੋਂ ਚੱਪਲਾਂ ਆਪਾਂ ਨਹੀਂ ਲਵਾਉਂਦੇ ਫਿਰ ਉਹ 1 ਇੰਚ ਉੱਪਰ ਚਲਾ ਜਾਂਦਾ। ਜੇ ਬਿਲਕੁਲ ਪਜਾਮਾ ਆਪਾਂ ਸਹੀ ਚਾਹੀਦਾ ਆਪਾਂ ਨੂੰ ਪਲਾਜੋ, ਤਾਂ ਬਿਲਕੁਲ ਸਹੀ ਪਲਾਜੋ ਧਰਤੀ ਦੇ ਨਾਲ ਆਉਂਦਾ ਇੱਥੇ।
ਠੀਕ ਆ। ਜੇ ਉਹਨਾਂ 37.5 ਆਉਂਦਾ ਬਿਲਕੁਲ ਸਹੀ, ਜੇ ਆਪਾਂ ਕਹੀਏ ਵੀ ਨਾ ਉੱਚਾ ਨਾ ਨੀਵਾਂ, ਵੀ ਮੈਨੂੰ ਸਹੀ ਚਾਹੀਦਾ। ਜੇ ਕੋਈ ਭੈਣ ਕਹੇ ਵੀ ਮੈਨੂੰ ਥੋੜਾ ਖੜਮਾ ਜਿਹਾ ਹੋਵੇ, ਜਿਵੇਂ ਇਹਨਾਂ ਨੇ ਪਾ ਰੱਖਿਆ ਹੁਣ, ਤਾਂ ਫਿਰ 36.5 ਦੀ ਬਜਾਏ ਤੁਸੀਂ 37.5 ਦੀ ਬਜਾਏ 36.5 ਕਰ ਦਿਓ। ਇਹ ਬਸ ਥੋੜਾ ਜਿਹਾ ਚੱਕਿਆ ਜਾਊਗਾ, ਬਲ ਨਹੀਂ ਪਊਗਾ। ਜਾਣੀ ਕਿ ਜੇ ਉਹ ਕਹਿੰਦੇ ਵੀ ਬਲ ਨਹੀਂ ਪੈਣਾ ਚਾਹੀਦਾ, ਧਰਤੀ ਤਿੱਕਰ ਮਿਣ ਕੇ ਉਸ ਤੋਂ ਬਾਅਦ 1 ਇੰਚ ਉੱਚਾ ਕਰ ਦਿਆ ਕਰੋ ਇਧਰੋਂ। ਜਿਵੇਂ ਇਹਨਾਂ ਦੇ ਪੂਰਾ ਸਹੀ 37.5 ਆਉਂਦਾ, ਤੇ ਜੇ ਆਪਾਂ ਕਹੀਏ ਬਲ ਨਾ ਪਵੇ ਫਿਰ 36.5 ਕਰਨਾ। ਪੂਰਾ ਧਿਆਨ ਦੇ ਨਾਲ ਦੇਖ ਲਓ। ਮੈਂ ਸਾਰੀਆਂ ਭੈਣਾਂ ਵਾਸਤੇ ਵੀਡੀਓ ਬਣਾਉਣ ਲੱਗਿਆ ਇੱਕ ਵਾਰੀ ਚ, ਹਨਾ, ਵੀ ਸਾਰੀਆਂ ਭੈਣਾਂ ਨੂੰ ਸੇਮ ਜਿਹੀ ਦਿੱਕਤ ਹੀ ਆਉਂਦੀ ਹੁੰਦੀ ਆ। ਨਾਪ ਤੋਂ ਹੀ ਸ਼ੁਰੂ ਹੁੰਦਾ ਕੰਮ, ਹਨਾ। ਉਸ ਤੋਂ ਬਾਅਦ ਤੁਸੀਂ ਮੂਹਰੀ ਮਿਣਨੀ ਆ, ਦੇਖੋ ਐ ਮੂਹਰੀ ਮਿਣਨੀ ਆ ਵੀ ਕਿੰਨਾ, ਹਨਾ, ਪਹੁੰਚਾ। ਐ ਪੁੱਛ ਲਿਆ ਕਰੋ ਵੀ ਆਹ ਦੇਖੋ, ਜਿਵੇਂ ਇਹਨਾਂ ਦਾ ਮੂਹਰੀ ਕਿੰਨੀ ਹੈ, 7, 7 ਦੂਣੀ 14। ਉਸ ਤੋਂ ਬਾਅਦ ਤੁਸੀਂ ਪੁੱਛ ਲੈਣਾ ਵੀ ਸਟ੍ਰੇਟ ਕਰ ਦਈਏ, ਜਿਵੇਂ ਆਹ ਹੋ ਗਈ ਸਟ੍ਰੇਟ, 17 ਤੇ ਸਟ੍ਰੇਟ ਪੌਂਡਾ ਹੋ ਜਾਂਦਾ, ਜਿਹੜਾ 17 ਇੰਚ ਤੇ ਮੂਹਰੀ ਆ ਉਹ ਸਟ੍ਰੇਟ ਹੋ ਜਾਂਦੀ। ਜੇ ਉਹ ਕਹਿੰਦੇ ਭੈਣ ਵੀ ਮੈਂ ਥੋੜਾ ਜਿਹਾ ਅੱਜ ਕੱਲ੍ਹ ਜਿਵੇਂ ਪਾਉਂਦੇ ਆ ਮੁੰਡੇ ਬੂਟ ਕੱਟ ਜਿਹਾ ਪਾਉਣਾ, ਤਾਂ 19 ਇੰਚ ਕਰ ਲਿਆ ਕਰੋ ਇੱਥੇ, ਠੀਕ ਆ। ਜੇ ਇੱਥੋਂ ਹਲਕੀ ਜਿਹੀ ਆਪਾਂ ਨੇ ਫਿਟਿੰਗ ਮਾਰਨੀ ਨਾ, ਤਾਂ ਤੁਸੀਂ ਆਹ ਚੀਜ਼ ਨੂੰ ਦੇਖੋ, ਜਿਵੇਂ ਮੁੰਡਿਆਂ ਵਾਂਗੂ ਕਰਨਾ ਤਾਂ ਫਿਰ ਤੁਸੀਂ ਐ ਲੱਤ ਢਿੱਲੀ ਛੱਡੋ, ਐ ਮੋੜ ਕੇ ਦੇਖ ਲਓ, ਆਹ ਦੇਖੋ, ਠੀਕ ਆ, ਕਿੰਨਾ ਆ ਗਿਆ 18 ਇੰਚ। ਇੱਥੋਂ ਹਲਕੀ ਜਿਹੀ ਸ਼ੇਪ ਦਿਆ ਕਰੋ ਫੱਟੀ ਦੇ ਨਾਲ। ਜੇ ਵੈਸੇ ਕੁੜੀਆਂ ਘੱਟ ਪਾਉਂਦੀਆਂ ਹਨਾ ਬੂਟ ਕੱਟ ਪਜਾਮਾ, ਜੇ ਪਾਉਣਾ ਤਾਂ ਫਿਰ ਗੋਡੇ ਨੂੰ ਮਿਣ ਕੇ ਇਸ ਤਰ੍ਹਾਂ ਲੱਤ ਨੂੰ ਫੋਲਡ ਕਰਕੇ ਦੇਖ ਲਿਆ ਕਰੋ ਵੀ ਇੱਥੋਂ ਫਸੇ ਨਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਕਰੋ ਲੱਤ ਸਿੱਧੀ, ਹਾਂ ਛੱਡ ਦਿਓ, ਆਹ ਕਮੀਜ਼ ਫੜੋ, ਇਸ ਤਰ੍ਹਾਂ ਕਰਕੇ ਪੱਟ ਮਿਣ ਲਿਆ ਕਰੋ। ਆਹ ਦੇਖੋ ਪੂਰਾ ਪੂਰਾ ਪੱਟ ਕਿੰਨਾ ਇਹਨਾਂ ਦਾ, ਲੱਤ ਸਿੱਧੀ ਕਰੋ, ਆਹ ਦੇਖੋ ਪੂਰਾ ਪੂਰਾ ਪੱਟ ਆ ਜਿਹੜਾ ਇਹਨਾਂ ਦਾ ਉਹ 25 ਇੰਚ ਆ। ਹੁਣ ਤੁਸੀਂ ਕਿੰਨਾ ਇਹਨੂੰ ਲੂਜ਼ ਪਾਉਣਾ, 25 ਤੇ 3 28, 28 ਇੰਚ ਤੋਂ ਬਾਅਦ ਤੁਸੀਂ ਬਿਠਾ ਕੇ ਦੇਖੋ ਗਾਹਕ ਨੂੰ, ਥੱਲੇ ਥੱਲੇ ਬੈਠੋ, ਇਹ ਐਵੇਂ ਜੇ ਤਾਂ ਆਉਂਦਾ, ਆ ਦੇਖੋ ਬਿਲਕੁਲ ਰੈਲਾ ਆ ਰਿਹਾ ਨਾ, ਲਗਭਗ 3 ਇੰਚ ਦਾ ਮਾਰਜਨ ਹੈਗਾ। ਹੋ ਜੋ ਖੜੇ, 3 ਇੰਚ ਦਾ ਮਾਰਜਨ ਹੈਗਾ ਨਾ, ਤਾਂ ਇਸ ਤਰ੍ਹਾਂ 3 ਇੰਚ ਦਾ ਮਾਰਜਨ ਵੀ ਪਾ ਸਕਦੇ ਹਾਂ ਆਪਾਂ, 4 ਦਾ ਵੀ ਪਾ ਸਕਦੇ ਹਾਂ। ਕਈ ਵਾਰੀ ਕੀ ਹੁੰਦਾ ਵੀ ਬੈਠਣ ਦੇ ਨਾਲ ਝੋਲੀ ਪਾਟ ਵੀ ਜਾਂਦੀ ਆ, ਉਹ ਚੀਜ਼ ਦਾ ਧਿਆਨ ਰੱਖਣਾਗਾ। ਉਸ ਤੋਂ ਬਾਅਦ ਆਪਾਂ ਜਿੱਥੇ ਵੀ ਉਹਨੂੰ ਪੁੱਛੋ ਵੀ ਤੁਸੀਂ ਕਿੱਥੇ ਬੰਨੋਗੇ, ਹਨਾ, ਇਹ ਆ ਲਓ ਲੱਕ ਤੇ ਜਿੱਥੇ ਵੀ ਆਪਾਂ ਪੈਂਟ ਬੰਨਣੀ ਹੈ, ਜੇ ਪੂਰੀ ਲਾਸਟਿਕ ਵਾਲਾ ਬਣਾਉਣਾ ਤਾਂ ਪੂਰੀ ਲਾਸਟਿਕ ਵਾਲਾ ਐਂ ਕਰ ਲਓ ਆਪਦੀ ਅਫਸਰੀ। ਗਾਹਕ ਨੂੰ ਪੁੱਛੋ ਤੁਸੀਂ ਕਿੱਥੇ ਬੰਨਣਾ ਪਜਾਮਾ, ਇਸ ਤਰ੍ਹਾਂ ਕਰਕੇ ਜੇ ਪੇਟ ਜ਼ਿਆਦੇ ਆ ਤਾਂ ਉਹ ਥੋੜਾ ਜਿਹਾ ਬੰਨ ਥੱਲੇ ਆ ਜਾਊਗਾ। ਆਹ ਦੇਖੋ ਕਿੰਨਾ ਆ ਰਿਹਾ, ਕੱਪੜਿਆਂ ਦੇ ਉੱਪਰ ਦੀ ਮਿਣ ਲੈਣਾ ਆਪਾਂ ਨੇ 34.5। ਲੱਕ ਜ਼ਰੂਰੀ ਆਗਾ, ਭਾਵੇਂ ਲਾਸਟਿਕ ਪਾਉਣੀ ਆ ਭਾਵੇਂ ਬੈਲਟ ਪਾਉਣੀ ਆ, ਆਪਾਂ ਨੇ ਲੱਕ ਆਪਾਂ ਨੂੰ ਬਹੁਤ ਜ਼ਰੂਰੀ ਆ। ਬਿਲਕੁਲ ਸੌਖਾ ਨਾਪ ਆ, ਫਿਰ ਵੀ ਜੇ ਨਾ ਸਮਝ ਆਵੇ ਤਾਂ ਤੁਸੀਂ ਮੈਨੂੰ ਦੁਬਾਰੇ ਪੁੱਛ ਲੈਣਾ। ਅੱਛਾ, ਜੇ ਤੁਹਾਡੇ ਕੋਲੇ ਨਾਪ ਹੀ ਸਲਵਾਰ ਦਾ ਆਉਂਦਾ ਵੀ ਤੁਸੀਂ ਪਲਾਜੋ ਬਣਾਉਣਾ ਕਿਵੇਂ ਹਨਾ, ਫਿਰ ਉਹਦੇ ਨਾਲ ਆਈਡੀਆ ਤਕਰੀਬਨ ਆਪਾਂ ਨੂੰ ਲੱਗ ਹੀ ਜਾਂਦਾ ਲੱਕ ਤੋਂ। ਉਹਨਾਂ ਨੂੰ ਕਹੋ ਵੀ ਜਦੋਂ ਤੁਹਾਡੇ ਕੋਲੇ ਗਾਹਕ ਫੋਨ ਕਰੂ ਵੀ ਮੇਰੀ ਸਲਵਾਰ, ਪਹਿਲਾਂ ਤਾਂ ਮੇਰੇ ਸਲਵਾਰ ਦੀ ਨਾਪ ਆ, ਹੁਣ ਮੈਂ ਪਲਾਜੋ ਬਣਾਉਣਾ ਚਾਹੁੰਦੀ ਆ ਵੀ ਮੈਂ ਮੇਰੀ ਪਲਾਜੋ ਦਾ ਨਾਪ। ਸਲਵਾਰ ਜਿੰਨੀ ਆਪਾਂ ਲੰਬਾਈ ਰੱਖ ਦੇਣੀ ਸਭ ਤੋਂ ਪਹਿਲਾਂ ਤਾਂ। ਮੂਹਰੀ ਉਹਨਾਂ ਨੂੰ ਪੁੱਛ ਲਓ ਤੁਸੀਂ ਕਿੰਨੀ ਕਰਾਉਣੀ ਹੈ, 16 ਕਰਾਉਣੀ ਆ। ਨਾਰਮਲ ਜੀ ਮੂਹਰੀ, ਜੇ ਆਪਾਂ ਕਹੀਏ ਵੀ ਠੀਕ ਜੀ ਮੂਹਰੀ, ਨਾ ਜ਼ਿਆਦਾ ਖੁੱਲੀ ਨਾ ਜ਼ਿਆਦਾ ਟਾਈਟ, ਤਾਂ 16 ਮੂਹਰੀ ਰੱਖ ਦਿਆ ਕਰੋ। ਉਸ ਤੋਂ ਬਾਅਦ ਜਦੋਂ ਤੁਸੀਂ ਲੱਕ ਮਿਣੋਗੇ ਨਾ, ਲੱਕ ਜਿਵੇਂ ਮੰਨ ਕੇ ਚਲੋ 36 ਆ, 36 ਪੱਟ ਵਾਲੇ ਆ, 36 ਕਮਰ ਵਾਲਿਆਂ ਦੇ, ਕਮਰ ਵੀ ਕਹਿੰਦੇ ਉਹਨੂੰ ਆਪਾਂ ਲੱਕ ਵੀ ਕਹਿੰਦੇ ਆ। ਜਿਹਦੀ ਕਮਰ 36 ਆ ਉਹਨਾਂ ਦੇ 28 ਕੁ ਇੰਚ ਪੱਟ ਬਿਲਕੁਲ ਸਹੀ ਆ ਜਾਂਦਾ। ਜਾਂ ਤੁਸੀਂ ਉਹਨੂੰ ਫੋਨ ਕਰਿਆ ਕਰੋ, ਜੇ ਮੈਂ ਨਾ ਫੋਨ ਕਰਦਾ ਕਿਤੇ ਵੀ, ਭਾਵੇਂ ਕੋਈ ਕੈਨੇਡਾ ਬੈਠਾ ਹੋਵੇ ਭਾਵੇਂ ਅਮਰੀਕਾ, ਮੈਂ ਉਹਨੂੰ ਕਹਿਣਾ ਵੀ ਆਪਦਾ ਪੱਟ ਮਿਣ ਕੇ ਮੈਨੂੰ ਪੂਰਾ ਪੂਰਾ ਦੱਸ ਦੇ। ਫਿਰ ਉਹ ਆਪਾਂ ਨੂੰ ਪੱਟ ਮਿਣ ਕੇ ਨਾ ਇੱਥੋਂ ਆ ਦੇਖੋ, ਐਵੇਂ ਫੀਤਾ ਤਕਰੀਬਨ ਹਰ ਇੱਕ ਘਰੇ ਹੁੰਦਾ। ਆ ਦੇਖੋ ਮੇਰਾ ਪੱਟ ਕਿੰਨਾ ਆ, 22, 22.5। ਇਸ ਤੋਂ ਬਾਅਦ ਤੁਸੀਂ ਲੂਜ਼ਿੰਗ ਪਾ ਦੇਣੀ ਹੈ। ਇਹ 22 ਤੇ 3 25, 3 ਇੰਚ ਵੀ ਪਾ ਸਕਦੇ ਆ। ਜੇ ਆਹ ਚੀਜ਼ ਜ਼ਿਆਦਾ ਭਾਰੀ ਹੈ, ਪੱਟ ਇੱਥੋਂ ਚੰਗੀ ਤਰ੍ਹਾਂ ਮਿਣਨਾ ਆਹ ਚੀਜ਼, ਕਿਉਂਕਿ ਜਦੋਂ ਆਪਾਂ ਬੈਠਦੇ ਆ ਉਦੋਂ ਪੱਟ ਜਿਹੜਾ ਆਪਣਾ ਫੁੱਲਦਾ ਹੈਗਾ, ਫੈਲਦਾ, ਫਿਰ ਝੋਲੀ ਪਾੜਦੀ ਆ। ਤੇ ਝੋਲੀ ਦਾ ਵੀ ਕੋਈ ਬਾਹਲਾ ਵੱਡਾ ਫੰਡਾ ਨਹੀਂ ਹੁੰਦਾ ਗਾ ਲੇਡੀ ਸੂਟਾਂ ਦੇ ਵਿੱਚ। ਅਗਲੀ ਝੋਲੀ ਤਕਰੀਬਨ 100 ਦੇ ਵਿੱਚੋਂ 90 ਲੇਡੀ ਦੇ ਅਗਲੀ ਝੋਲੀ 12, ਤੇ ਜੇ ਬੈਕ ਤੋਂ ਜ਼ਿਆਦਾ ਭਾਰੇ ਆ ਤਾਂ 15 ਕਰ ਦਿਆ ਕਰੋ, ਜੇ ਨਾਰਮਲ ਜਿਹਾ ਸਰੀਰ ਆ ਹਨਾ ਫਿਰ 14 ਕਰ ਦਿਆ ਕਰੋ, ਬਾਹਲਾ ਵੱਡੀ ਗੱਲ ਨਹੀਂ। ਸਭ ਤੋਂ ਜ਼ਰੂਰੀ ਚੀਜ਼ ਤਾਂ ਹੁੰਦੀ ਆ ਆਹ ਸਿਉਣ, ਜਿਹੜੀ ਆਹ ਸਿਲਾਈ ਹੈ ਨਾ ਆਪਣੀ, ਇਹ ਸਿਉਣ ਦੇ ਉੱਪਰ ਪ੍ਰੈਸ ਦੱਬ ਕੇ ਮਾਰਨੀ ਆ। ਜਿਹੜਾ ਪਜਾਮਾ ਤੁਹਾਡਾ ਅੰਦਰ ਤਾਹਾਂ ਨੂੰ ਚੜ੍ਹਦੇ, ਜਿਹੜੀਆਂ ਵੀ ਭੈਣਾਂ ਦਾ, ਇੱਕ ਤਾਂ ਉਹ ਮੈਨੂੰ ਬਕਾਇਦਾ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਥੋੜਾ ਵੱਧ ਜ਼ੋਰ ਲਾਇਆ ਕਰੋ, ਬਾਈ ਸਾਡਾ ਪਜਾਮਾ ਬਣ ਵਧੀਆ ਜਾਂਦਾ, ਸਾਰਾ ਕੁਝ ਸਹੀ ਹੋ ਜਾਂਦਾ, ਪਰ ਪਜਾਮਾ ਉੱਪਰ ਨੂੰ ਚੜ੍ਹਦਾ। ਤੁਸੀਂ ਮੈਨੂੰ ਜਦੋਂ ਦੱਸਦੇ ਨਹੀਂ ਫਿਰ ਮੈਨੂੰ ਪਤਾ ਨਹੀਂ ਲੱਗਦਾ ਤੁਸੀਂ ਸਿੱਖ ਗਏ ਜਾਂ ਨਹੀਂ ਸਿੱਖੇ। ਗੱਲ ਕੁਛ ਵੀ ਨਹੀਂ, ਇੱਕ ਕਮੈਂਟ ਕਰਕੇ ਦੱਸਣਾ ਹੁੰਦਾ ਵੀ ਬਾਈ ਮੇਰੇ ਹਜੇ ਪਜਾਮਾ ਤਾਹਾਂ ਨੂੰ ਚੜ੍ਹਨੋਂ ਨਹੀਂ ਹਟਿਆ, ਇਹਦਾ ਇਲਾਜ ਦੱਸੋ। ਇੱਕ ਤਾਂ ਪਹੁੰਚਣ ਦੇ ਉੱਪਰ ਸਿਉਣ ਮਾਰਨੀ ਬੰਦ ਕਰ ਦਿਓ। ਇੱਕ ਜਦੋਂ ਆਹ ਚੀਜ਼ ਆਪਾਂ ਫੋਲਡ ਕਰਨਾ, ਜਿਹੜੀਆਂ ਭੈਣਾਂ ਮਸ਼ੀਨ ਦੇ ਨਾਲ ਕੱਚੀ ਪਾਉਂਦੀਆਂ ਉਹ ਵੀ ਗਲਤ ਆ, ਉਹਦੇ ਨਾਲ ਵੀ ਸਫਾਈ ਨਹੀਂ ਆਉਂਦੀ, ਪਜਾਮਾ ਉੱਚੇ ਉੱਪਰ ਨੂੰ ਚੜ੍ਹਨ ਦਾ ਕਾਰਨ ਬਣਦਾ ਬਹੁਤ ਵੱਡਾ। ਜੇ ਤੁਹਾਨੂੰ ਕੱਚੀ ਨਹੀਂ ਪਾਉਣੀ ਆਉਂਦੀ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰੋ, ਕਮੈਂਟ ਕਰਿਆ ਕਰੋ ਵੀ ਬਾਈ ਮੇਰੇ ਆਹ ਚੀਜ਼ ਪਜਾਮਾ ਉੱਪਰ ਨੂੰ ਚੜ੍ਹਦਾ ਜਦੋਂ ਮੈਂ ਕੱਚੀ ਪਾਉਣੀ ਆ, ਉਸ ਤੋਂ ਬਾਅਦ ਹੋ ਜਾਂਦਾ। ਤਾਂ ਕਈ ਭੈਣਾਂ ਪਹਿਲਾਂ ਸੂਟ ਚੈੱਕ ਕਰ ਲੈਂਦੀਆਂ ਪਾ ਕੇ, ਬਾਹਾਂ ਚੜਾਉਣ ਤੋਂ ਬਿਨਾਂ ਸਹੀ ਆ, ਬਾਅਦ ਚ ਜਦੋਂ ਬਾਹਾਂ ਚੜਾਉਂਦੀਆਂ ਉਦੋਂ ਨੁਕਸ ਪੈ ਜਾਂਦਾ। ਤੁਸੀਂ ਆਹ ਜਿਹੜੀ ਬਾਂਹ ਹੁੰਦੀ ਆ ਆਪਣੀ ਇਧਰਲੇ ਪਾਸੇ ਵਾਲੀ, ਇਹਨੂੰ ਢਿੱਲਾ ਛੱਡ ਕੇ ਚੜਾਉਣਾ ਹੁੰਦਾ, ਨਾ ਕਿ ਮੋਢੇ ਨੂੰ ਢਿੱਲਾ। ਜੇ ਮੋਢੇ ਨੂੰ ਤੁਸੀਂ ਮਾੜਾ ਵੀ ਢਿੱਲਾ ਛੱਡੋਗੇ ਨਾ, ਦੋ ਸੂਤ ਵੀ, ਤਾਂ ਵਲ ਪੈਣਗੇ ਇੱਧਰ ਇਸ ਪਾਸੇ, ਇੱਧਰਲੇ ਪਾਸੇ। ਆਹ ਬਾਂਹ ਵਾਲਾ ਮੋਢਾ ਥੋੜਾ ਜਿਹਾ ਵੱਡਾ ਰੱਖਿਆ ਕਰੋ, ਇਹਨੂੰ ਢਿੱਲਾ ਛੱਡ ਛੱਡ ਕੇ ਚੜਾਉਣਾ ਹੁੰਦਾ, ਨਰਮਾ ਨਰਮਾ ਕੇ। ਜਦੋਂ ਮੈਂ ਮਸ਼ੀਨ ਤੇ ਬੈਠੂੰਗਾ ਫਿਰ ਤੁਹਾਨੂੰ ਮੈਂ ਢਿੱਲਾ ਛੱਡ ਕੇ ਵੀ ਦਿਖਾ ਦੂੰ, ਇਸ ਤਰ੍ਹਾਂ ਢਿੱਲਾ ਛੱਡ ਕੇ। ਤੇ ਆਹ ਚੀਜ਼ ਦੁਬਾਰੇ ਮੈਂ ਤੁਹਾਨੂੰ ਫਿਰ ਇੱਕ ਵਾਰੀ ਦੱਸ ਦਿਆਂ, ਜਦੋਂ ਤੁਹਾਡੀ ਛਾਤੀ 18 ਤੋਂ ਵੱਧ ਗਈ, ਸਮਝ ਲਓ 17 ਤੋਂ ਵਧਣੀ ਸ਼ੁਰੂ ਹੋ ਜਾਂਦੀ ਹੈ, 17 ਵਾਲਿਆਂ ਦੇ ਆਪਾਂ 7 ਪਾਉਣਾ ਥੱਲੇ ਨੂੰ, 17, ਜਿਵੇਂ ਹੁਣ ਮੰਨ ਕੇ ਚੱਲੋ ਛਾਤੀ ਉੱਪਰੋਂ 17 ਤੇ ਤੀਰਾ 13 ਗਾ, ਤੀਰਾ ਜਾਣੀ ਕਿ 6.5, ਉਹਨਾਂ ਦੇ ਆਪਾਂ 7 ਇੰਚ ਪਾਉਣਾ। ਜੇ 18 ਹੋ ਗਈ, 7 ਤੋਂ ਇੱਕ ਸੂਤ ਮਰਦਾ, 19 ਹੋ ਗਈ, ਫਿਰ ਥੋੜਾ ਜਿਹਾ ਹੋਰ ਘੱਟ, 20 ਹੋ ਗਈ, ਫਿਰ 6.5। ਐ ਮੋਢੇ ਛੋਟਾ ਹੀ ਕਰਦੇ, ਕਿਉਂਕਿ ਉਹਦਾ ਏਰੀਆ ਐ ਗੋਲਾਈ ਵੱਧ ਜਾਂਦੀ ਹੈ, ਜਿਹਦੇ ਨਾਲ ਮੋਢਾ ਵੱਡਾ ਹੋ ਜਾਂਦਾ। ਤੇ ਆਹ ਸਿਉਂ ਲਾਜ਼ਮੀ ਮਿਣਿਆ ਕਰੋ, ਆਪਾਂ ਨੂੰ ਪਤਾ ਲੱਗ ਜਾਂਦਾ। ਜਿਵੇਂ ਆਹ ਦੇਖੋ ਮੈਂ ਖੜਾ ਨਾ ਇਹ, ਤਾਂ ਜਦੋਂ ਭੈਣਾਂ ਖੜਦੀਆਂ ਫਿਰ ਆਹ ਚੀਜ਼ ਇੱਥੋਂ ਪੇਟ ਦੀ ਨਾ ਭੈੜਾ ਲੱਗਦਾ। ਆਹ ਪੁੱਛ ਕੇ ਉਹਨੂੰ ਜਦੋਂ ਤੁਸੀਂ ਆਹ ਵੱਡਾ ਕਰਨਾ ਨਾ, ਇੱਕ ਚੀਜ਼ ਹੋਰ ਧਿਆਨ ਦੇਣ ਯੋਗ ਗੱਲ ਆ ਵੀ ਜਦੋਂ ਆਪਾਂ ਆਹ ਚੀਜ਼ ਵੱਡੀ ਕਰਨੀ ਹੈ, ਜਦੋਂ ਆਪਾਂ ਇਹਨੂੰ ਥੱਲੇ ਨੂੰ ਕਰਾਂਗੇ, ਆਹ ਦੇਖੋ ਇਹ ਐਂ ਵੱਡੀ ਤਾਂ ਕਰਤੀ ਤੁਸੀਂ, ਨਾਲ ਇੱਥੋਂ ਖੁੱਲਾ ਵੀ ਕਰਨਾ ਪੈਂਦਾ ਆਪਾਂ ਨੂੰ। ਇਹ ਆਹ ਦੇਖੋ ਇੱਥੋਂ ਜਦੋਂ ਮੈਂ ਆਪਦਾ ਕੁੜਤੀ ਨੂੰ ਐ ਸਿਉਂਤਾ, ਆਹ ਸਿਉਂਤਾ ਨਾ ਇੰਨਾ ਛੋਟਾ ਕਰਤਾ, ਤਾਂ ਆਹ ਇੱਥੋਂ ਫਸਣ ਲੱਗ ਜੂਗਾ ਇਹ ਇਸ ਤਰ੍ਹਾਂ। ਇੱਥੋਂ ਫਿਰ ਆਪਾਂ ਖੁੱਲਾ ਕਰਨਾ ਉਹਨੂੰ ਕਮੀਜ਼ ਨੂੰ, ਹਿੱਪ ਨੂੰ। ਇਹ ਚੀਜ਼ ਦਾ ਲਾਜ਼ਮੀ ਧਿਆਨ ਦੇਣਾ। ਜੇ ਤੁਸੀਂ ਆਹ ਸਿਉਣ ਦੇ ਵੱਡੀ ਕਰੋਗੇ, ਆਹ ਸਿਉਣ ਆਟੋਮੈਟਿਕ ਹੀ ਬੰਦ ਹੋ ਜੂਗਾ ਇੱਥੋਂ। ਇਹ ਆ ਦੇਖੋ ਇਹ ਐਂ ਬੰਦ ਹੋ ਗਈ। ਉਸ ਤੋਂ ਬਾਅਦ ਆਹ ਚੀਜ਼ ਇੱਥੋਂ ਐਵੇਂ ਫਸਣ ਲੱਗ ਜੂ, ਉਹ ਲੱਗੂ ਬੁਰੀ ਲੱਗੂਗੀ, ਅਗਲਾ ਕਹੂ ਨਾਪ ਤਾਂ ਸਹੀ ਹੈ, ਕੀ ਕਾਰਨ? ਜਦੋਂ ਆਪਾਂ ਇਹਨੂੰ ਇੱਥੋਂ ਬੰਦ ਕਰਤਾ ਤਾਂ ਉਦੋਂ ਇੱਥੋਂ ਇਹਨੂੰ ਖੁੱਲਾ ਕਰ ਦਿਆ ਕਰੋ ਅੱਧਾ ਪੌਣਾ ਇੰਚ ਲਗਭਗ ਘੱਟ ਤੋਂ ਘੱਟ। ਤੇ ਬਾਕੀ ਜੇ ਕੋਸ਼ਿਸ਼ ਕਰਿਆ ਕਰੋ, ਜਿਹੜੀਆਂ ਭੈਣਾਂ ਤੁਹਾਡੇ ਕੋਲੇ ਨੇੜੇ ਆ ਕੇ ਤਰਪਾਈ ਕਰਨ ਤੋਂ ਪਹਿਲਾਂ ਸੂਟ ਚੈੱਕ ਕਰ ਸਕਦੀਆਂ, ਉਹ ਤਾਂ ਬਾਹਲੀ ਵਧੀਆ। ਤਰਪਾਈ ਕਰਨ ਤੋਂ ਕੱਚੀ ਪਾ ਕੇ ਉਹਨਾਂ ਨੂੰ ਫੋਨ ਕਰ ਦਿਆ ਕਰੋ ਵੀ ਫਿਟਿੰਗ ਕੱਚੀ ਚੈੱਕ ਕਰ ਜਾ ਕੇ। ਜਦੋਂ ਤੁਹਾਡੀ ਉਹ ਕੱਚੀ ਫਿਟਿੰਗ ਚੈੱਕ ਕਰ ਗਏ, ਕੋਈ ਵੀ ਨਹੀਂ ਜੰਮਿਆ ਉਦੋਂ ਬਾਅਦ ਤੁਹਾਨੂੰ ਐਂ ਕਹਿਣਾ ਵੀ ਮੇਰਾ ਸਹੀ ਆਓ ਆ। ਅੱਧਾ ਗਾਹਕ ਦੇ ਸੂਟ ਉਹਦੀ ਪਸੰਦ ਆਇਆ ਨਾ ਜਦੋਂ ਤੁਸੀਂ ਉਹਦੀ ਕੱਚੀ ਫਿਟਿੰਗ ਚੈੱਕ ਕਰਾ ਦਿੰਦੇ ਹੋ ਹਨਾ, ਉਹਦੇ ਜਿਹੜੇ ਮਨ ਦੇ ਵਿੱਚ ਕੋਈ ਇੱਕ ਨਾ ਕੀੜਾ ਹੀ ਹੁੰਦਾ ਕਹਿ ਦਈਏ ਆਪਾਂ, ਉਹ ਨਿਕਲ ਜਾਂਦਾ ਗਾ ਵੀ ਮੈਨੂੰ ਇਹਨਾਂ ਨੇ ਚੈੱਕ ਕਰਵਾਤਾ, ਹੁਣ ਮੇਰਾ ਸੂਟ ਸਹੀ ਆ। ਉੱਥੇ ਆਪਾਂ ਵੀ ਕਹਿ ਸਕਦੇ ਹਾਂ ਵੀ ਤੁਹਾਨੂੰ ਉਦੋਂ ਚੈੱਕ ਕਰਵਾਇਆ ਸੀ ਨਾ, ਸਹੀ ਆ। ਬਾਕੀ ਉਹਨਾਂ ਨੂੰ ਕਹੋ ਵੀ ਪੂਰੇ ਕੱਪੜੇ ਆਪਦੇ ਪ੍ਰੋਪਰ ਪਾ ਕੇ ਚੈੱਕ ਕਰਨਾ, ਜਿਵੇਂ ਆਪਾਂ ਰੈਡੀ ਕੱਪੜੇ ਪਾ ਕੇ ਤਿਆਰ ਹੋ ਕੇ ਸੂਟ ਪਾਉਣੇ ਆ ਉਸ ਤਰ੍ਹਾਂ, ਠੀਕ ਆ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਦੁਬਾਰੇ ਫੇਰ ਇੱਕ ਵਾਰੀ ਕਹਿਣਾ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ, ਤਾਂ ਕਿ ਵੀਡੀਓ ਤੁਹਾਡੇ ਤੋਂ ਕੋਈ ਮਿਸ ਨਾ ਹੋਵੇ। ਜੇਕਰ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ ਤਾਂ ਮੈਨੂੰ ਮੇਰੇ WhatsApp ਤੇ ਜਾ ਕੇ ਜਾਂ ਜਿਹੜੀਆਂ ਭੈਣਾਂ ਕੋਲੇ ਅੰਮ੍ਰਿਤਪਾਲ ਕੌਰ ਦਾ ਲਿੰਕ ਹੈਗਾ ਚੈਨਲ ਦਾ, ਉਹਨਾਂ ਦੇ ਲਿੰਕ ਤੇ ਜਾ ਕੇ ਹੈਲੋ ਹਾਈ ਭੇਜ ਕੇ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਵਾ ਲਓ, ਤਾਂ ਕਿ ਨਿੱਕੀ ਮੋਟੀ ਜਿਹੜੀ ਦਿੱਕਤ ਆ, ਜਿਵੇਂ ਅੱਜ ਛੋਟੀ ਜਿਹੀ ਕਲਿੱਪ ਬਣਾਤੀ ਹੈ ਨਾ, ਇਸ ਤਰ੍ਹਾਂ ਮੈਂ ਕਲਿੱਪ ਬਣਾ ਦਿਆ ਕਰੂੰਗਾ ਵੀ ਕਿਤੇ ਬਾਂਹ ਚੜਾਤੀ, ਕਦੇ ਤੁਹਾਨੂੰ ਗਲਾ ਚੇਪਣਾ ਦੱਸਤਾ, ਐ ਛੋਟੇ ਛੋਟੇ ਕਲਿੱਪਾਂ ਦੇ ਨਾਲ ਤੁਸੀਂ ਕੰਮ ਸਿੱਖ ਜਾਓਗੇ। ਜਿਹੜੀਆਂ ਭੈਣਾਂ ਦਾ ਇੱਕ ਹੋਰ ਚੀਜ਼ ਮੈਂ ਕਹਿਣਾ ਹੁੰਦਾ, ਜਿਹੜੀਆਂ ਭੈਣਾਂ ਦਾ ਅੱਗੇ ਨੂੰ ਹੱਥ ਸਾਫ਼ ਹੋਇਆ, ਜਦੋਂ ਵੀ ਉਹ ਸੂਟ ਰੈਡੀ ਕਰਨਗੇ ਮੈਨੂੰ ਫੋਟੋ ਜ਼ਰੂਰ ਪਾਇਆ ਕਰੋ, ਉਹਦੇ ਨਾਲ ਮੈਨੂੰ ਖੁਸ਼ੀ ਮਿਲਦੀ ਹੈ ਵੀ ਹਾਂ ਜਦੋਂ ਆਪਾਂ ਮਿਹਨਤ ਕਰਦੇ ਹਾਂ ਤਾਂ ਪੂਰਾ ਉਹਦਾ ਫਰਕ ਪੈ ਰਿਹਾ। ਤਾਂ ਚਲੋ ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ ਲੈ ਕੇ, ਦਿਓ ਇਜਾਜ਼ਤ ਜੀ, ਧੰਨਵਾਦ, ਸਤਿ ਸ੍ਰੀ ਅਕਾਲ।